ਹਰਿਆਣੇ ਦੀਆਂ ਘਟਨਾਵਾਂ ਲਗਾਤਾਰ ਚਰਚਾ ਵਿੱਚ ਨੇ। ਅੱਜ ਇੱਕ ਨਵੀਂ ਚਰਚਾ, ਨਵੀਂ ਖਬਰ, ਨਵਾਂ ਮਾਮਲਾ ਕੁਰੂਕਸ਼ੇਤਰ ਤੋਂ ਨਿਕਲ ਕੇ ਆਇਆ, ਜਿੱਥੇ ਗੁਰਨਾਮ ਸਿੰਘ Chaduni ਨੇ ਇੱਕ ਹਰਿਆਣਾ ਦੇ ਅਧਿਕਾਰੀ ਤੇ ਥੱਪੜ ਜੜ ਦਿੱਤਾ। ਫੂਡ ਨਾਲ ਸੰਬੰਧਿਤ ਅਧਿਕਾਰੀ ਸੀਗਾ ਡੀਐਫਐਸਓ, ਉਹਦੇ ਥੱਪੜ ਰਸੀਦ ਕਰ ਦਿੱਤਾ। ਗੁਰਨਾਮ ਸਿੰਘ Chaduni ਝੋਨੇ ਦੀ ਸਹੀ ਖਰੀਦ ਨਾ ਹੋਣ ਦੇ ਕਰਕੇ ਜਿਹੜਾ ਮਿਨੀ ਸਕੱਤਰੇਤ ਹੈ ਉਹਦੇ ਬਾਹਰ ਧਰਨਾ ਲਾ ਰਹੇ ਸੀ ਆਪਣੇ ਸਾਥੀਆਂ ਦੇ ਨਾਲ, ਟਰੈਲੀਆਂ ਭਰ ਕੇ ਲੈ ਕੇ ਗਏ ਸੀ ਜੀਰੀ ਦੀਆਂ ਤੇ ਉਹਦੇ ਤੇ ਬੈਠੇ ਸੀ। ਉਹ ਤੋਂ ਉਤਰਦੇ ਦਿਖਦੇ ਨੇ, ਗੱਲਬਾਤ ਹੁੰਦੀ ਹੈ, ਕੁਛ ਅਧਿਕਾਰੀਆਂ ਨਾਲ ਬਹਿਸ ਤਕਰਾਰ ਹੁੰਦੀ ਹੈ ਤੇ ਉਹ ਥੱਪੜ ਰਸੀਦ ਕਰ ਦਿੰਦੇ ਨੇ। ਇਸ ਤੋਂ ਬਾਅਦ ਉੱਥੇ ਮਾਹੌਲ ਗਰਮ ਹੋ ਜਾਂਦਾ, ਖਿੱਚਾਤਾਣ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਗ੍ਰਿਫਤਾਰ ਕਰਕੇ Chaduni ਨੂੰ ਲਿਜਾਣ ਦੀ ਕਵਾਇਦ ਹੁੰਦੀ ਹੈ। ਤੇ ਉੱਥੇ ਪਹਿਲਾਂ ਸੰਬੋਧਨ ਕਰਦੇ ਆ ਗੁਰਨਾਮ ਸਿੰਘ Chaduni, ਕਹਿੰਦੇ ਦੱਸੋ ਵੀ ਥੱਪੜ ਆਪਾਂ ਮਾਰਿਆ, ਫਿਰ ਆਪਾਂ ਸਾਰੇ ਗ੍ਰਿਫਤਾਰ ਹੋਈਏ? ਤੇ ਸਾਰੇ ਕਿਸਾਨ ਹੱਥ ਖੜੇ ਕਰਕੇ ਕਹਿੰਦੇ ਆ। ਗੁਰਨਾਮ ਸਿੰਘ Chaduni ਨੂੰ ਫਿਰ ਵੀਹ ਸਾਥੀਆਂ ਸਣੇ ਥਾਣੇ ਲਿਜਾਇਆ ਜਾਂਦਾ। ਹੁਣ ਥਾਣੇ ਦੇ ਬਾਹਰ ਵੱਡੀ ਗਿਣਤੀ 'ਚ ਕਿਸਾਨ ਇਕੱਤਰ ਹੋ ਗਏ ਨੇ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ ਤੇ ਅੰਦਰ ਮੀਟਿੰਗਾਂ ਚੱਲ ਰਹੀਆਂ, ਅਧਿਕਾਰੀ ਕਹਿੰਦੇ ਆ ਕੇ ਉੱਥੇ ਬੈਠਕਾਂ ਕਰ ਰਹੇ ਨੇ। ਹੁਣ ਇਹ ਮਾਮਲਾ ਇੱਕ ਪਾਸੇ ਕਾਨੂੰਨੀ ਤੌਰ ਤੇ ਇੱਕ ਕੁਤਾਹੀ ਦਾ ਬਣ ਰਿਹਾ, ਇੱਕ ਪਾਸੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦਾ ਬਣ ਰਿਹਾ, ਇੱਕ ਡਿਊਟੀ ਦੇ ਉੱਤੇ ਤਾਇਨਾਤ ਅਧਿਕਾਰੀ ਤੇ ਥੱਪੜ ਚੁੱਕਣ ਦਾ ਬਣ ਰਿਹਾ, ਦੂਏ ਪਾਸੇ ਕਿਸਾਨੀ ਪਹਿਲੂ ਹੈ ਕਿ ਵੀ ਕਿਸਾਨਾਂ ਦੀ ਫਸਲ ਇਸ ਮੌਕੇ ਜਦੋਂ ਛੇ ਮਹੀਨੇ ਦੀ ਪਾਲਣਾ ਤੋਂ ਬਾਅਦ ਉਹ ਮੰਡੀ 'ਚ ਲੈ ਕੇ ਆਉਂਦਾ, ਮੰਡੀ 'ਚ ਰੁਲਦੀ ਹੈ, ਖਰੀਦ ਨਹੀਂ ਸਮੇਂ ਸਿਰ ਹੋ ਰਹੀ, ਅਦਾਇਗੀਆਂ ਨਹੀਂ ਹੋ ਰਹੀਆਂ, ਕੇਂਦਰੀ ਏਜੰਸੀਆਂ ਜੇ ਸਰਗਰਮ ਨਹੀਂ ਹੋਈਆਂ, ਨਤੀਜਾ ਐਮ ਐਸ ਪੀ ਤੇ ਸਹੀ ਖਰੀਦ ਨਹੀਂ ਹੋ ਪਾ ਰਹੀ, ਖੱਜਲ ਖੁਆਰੀ ਹੋ ਰਹੀ, ਜਿਹਦੇ ਵਿੱਚੋਂ ਰੋਸ ਦੇ ਲਈ ਮਿਨੀ ਸਕੱਤਰੇਤ ਪਹੁੰਚੇ ਸੀ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਉਸ ਰੋਸ ਚੋਂ ਤਕਰਾਰ ਹੁੰਦੀ ਹੈ, ਤਕਰਾਰ ਚੋਂ ਥੱਪੜ ਹੈ। ਹੁਣ ਇਹ ਮਾਮਲਾ ਕਿਸ ਕਦਰ ਅੱਗੇ ਵੱਧਦਾ, ਕਿਉਂਕਿ ਇਹਦਾ ਸੁਨੇਹਾ ਦੂਰ ਤੱਕ ਜਾਣਾ ਹੈ। ਕਿਸਾਨ ਜਥੇਬੰਦੀਆਂ ਦਾ, ਖਾਸ ਕਰ ਦਿੱਲੀ ਵਾਲੇ ਕਿਸਾਨ ਅੰਦੋਲਨ ਤੋਂ ਬਾਅਦ ਆਪਸ ਜਿਵੇਂ ਤਾਲਮੇਲ ਹੈ, ਉਸ ਨੇ ਇੱਕ ਦੂਜੇ ਨੂੰ ਨੇੜੇ ਲਿਆ ਦਿੱਤਾ ਤੇ ਇਸ ਨੂੰ ਅਗਾਂਹ ਵੀ ਦੇਖਿਆ ਜਾ ਸਕਦਾ। ਚਲੋ ਮੈਂ ਜੀ ਓਵਰਆਲ ਖਬਰ ਤੁਹਾਡੇ ਮੂਹਰੇ ਰੱਖਾਂ। ਕਿਸਾਨ ਆਗੂ ਗੁਰਨਾਮ ਸਿੰਘ Chaduni ਨੇ ਡੀਐਫਐਸਸੀ ਨੂੰ ਥੱਪੜ ਮਾਰਿਆ। ਕੁਰੂਕਸ਼ੇਤਰ ਤੋਂ ਵੀਹ ਤੋਂ ਜ਼ਿਆਦਾ ਕਿਸਾਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ, ਝੋਨੇ ਦੀ ਖਰੀਦ ਨੂੰ ਲੈ ਕੇ ਧਰਨਾ ਦੇਣ ਆਏ ਸੀਗੇ ਕਹਿੰਦੇ। ਹਰਿਆਣਾ ਦੇ ਕੁਰੂਕਸ਼ੇਤਰ ਦੇ ਵਿੱਚ ਬੁੱਧਵਾਰ ਨੂੰ ਭਾਰਤੀ ਕਿਸਾਨ ਯੂਨੀਅਨ Chaduni ਦੇ ਮੁਖੀ ਗੁਰਨਾਮ ਸਿੰਘ Chaduni ਨੇ ਜ਼ਿਲ੍ਹਾ ਖਾਦ ਜਿਹੜੇ ਨਾਲ ਸੰਬੰਧਿਤ ਵਿਭਾਗ ਵਿਭਾਗੀ ਅਧਿਕਾਰੀ ਹੈ ਡੀਐਫਐਸਸੀ ਰਜੇਸ਼ ਕੁਮਾਰ ਨੂੰ ਥੱਪੜ ਜੜ ਦਿੱਤਾ। Chaduni ਹੋਰ ਕਿਸਾਨ ਆਗੂਆਂ ਦੇ ਨਾਲ ਮਿਨੀ ਸਕੱਤਰੇਤ ਦੇ ਬਾਹਰ ਝੋਨੇ ਦੀ ਖਰੀਦ ਸਹੀ ਨਾ ਹੋਣ ਦੇ ਕਰਕੇ ਧਰਨਾ ਮਾਰ ਆਏ ਸੀ। ਵਿਵਾਦ ਤੋਂ ਬਾਅਦ ਪੁਲਿਸ ਨੇ Chaduni ਸਣੇ ਵੀਹ ਕਿਸਾਨਾਂ ਨੂੰ ਹਿਰਾਸਤ 'ਚ ਲੈ ਲਿਆ, ਉਹਨਾਂ ਨੂੰ ਥਾਣੇ ਲਿਜਾਇਆ ਗਿਆ। Chaduni ਨੂੰ ਹਿਰਾਸਤ 'ਚ ਲੈ ਜਾਣ ਤੋਂ ਬਾਅਦ ਹੋਰ ਕਿਸਾਨ ਆਗੂ ਵੀ ਥਾਣੇ ਦੇ ਬਾਹਰ ਪਹੁੰਚ ਗਏ ਨੇ ਤੇ ਕਿਸਾਨ ਸਮਰਥਕ ਵੀ ਪਹੁੰਚ ਗਏ ਨੇ। ਵੱਡੀ ਗਿਣਤੀ 'ਚ ਕਿਸਾਨਾਂ ਦੀ ਗਿਣਤੀ ਥਾਣੇ ਦੇ ਬਾਹਰ ਇਕੱਤਰ ਹੋ ਰਹੇ ਨੇ ਤੇ ਉੱਥੇ ਉਹਨਾਂ ਨੇ ਧਰਨਾ ਵੀ ਮਾਰ ਦਿੱਤਾ। ਪੁਲਿਸ ਵੀ ਵੱਡੀ ਗਿਣਤੀ 'ਚ ਤਾਇਨਾਤ ਕਰ ਦਿੱਤੀ ਗਈ ਹੈ। ਥੱਪੜ ਵਿਵਾਦ ਤੋਂ ਪਹਿਲਾਂ ਕਿਸਾਨ ਆਗੂ ਗੁਰਨਾਮ ਸਿੰਘ Chaduni ਦਾ ਇੱਕ ਵੀਡੀਓ ਸਾਹਮਣੇ ਆ ਰਿਹਾ, ਜਿਸ ਵਿੱਚੋਂ ਕਿਸਾਨਾਂ ਨੂੰ ਸੰਬੋਧਨ ਹੁੰਦਿਆਂ ਕਹਿ ਰਹੇ ਨੇ ਕਿ ਦੱਸੋ, ਥੱਪੜ ਆਪਾਂ ਮਾਰਿਆ, ਇੱਕ ਅਰੈਸਟ ਹੋਊਗਾ ਜਾਂ ਸਾਰੇ ਅਰੈਸਟ ਹੋਵਾਂਗੇ? ਤੇ ਇਸ ਤੋਂ ਬਾਅਦ ਸਾਰੇ ਕਿਸਾਨ ਹੱਥ ਖੜੇ ਕਰਕੇ ਉਹਦਾ ਸਮਰਥਨ ਕਰਦੇ ਨੇ ਤੇ ਉਹ ਤੋਂ ਬਾਅਦ ਇਹ ਕਾਂਡ ਹੁੰਦਾ, ਕਾਂਡ ਦੇ ਦੌਰਾਨ ਮਤਲਬ ਗ੍ਰਿਫਤਾਰੀ ਹੁੰਦੀ ਹੈ ਮਤਲਬ। ਸੋ ਹੁਣ ਉੱਥੇ ਵੱਡਾ ਇਕੱਠ ਖੜਾ, ਵੱਡੀ ਇਕੱਤਰਤਾ, ਥਾਣੇ ਦੇ ਬਾਹਰ ਵੱਡੀ ਗਿਣਤੀ 'ਚ ਕਿਸਾਨ ਇਕਜੁੱਟ ਹੋ ਗਏ ਨੇ, ਨਾਅਰੇਬਾਜ਼ੀ ਹੋ ਰਹੀ ਹੈ ਸਰਕਾਰ ਦੇ ਖਿਲਾਫ ਤੇ ਉੱਥੇ ਲਗਾਤਾਰ ਸਰਕਾਰ ਦੇ ਲਈ ਇਹ ਮਾਮਲਾ ਚੁਣੌਤੀ ਬਣ ਗਿਆ।